ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਤੇ ਜਾਂਚ ਪੜਤਾਲ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਵਿਸ਼ਾਲ ਸ਼ਰਮਾ, ਅੰਮ੍ਰਿਤਸਰ ਸਾਹਿਬ ਤੋਂ ਹੈ ਜੀ ਮੁੰਡਾ, ਕਾਸਟ ਬ੍ਰਾਹਮਣ, ਗੋਤ ਇਹਨਾਂ ਦਾ ਪਾਰਸਰ ਹੈ ਤੇ ਕੌਸ਼ਲ ਹੈ ਜੀ। ਉਮਰ ਮੁੰਡੇ ਦੀ 16/12/1997 ਦੇ ਵਿੱਚ ਜਨਮ ਹੈ ਜੀ ਤੇ ਕੱਦ 5 ਫੁੱਟ 8 ਇੰਚ ਹੈ। ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ। ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਹੈ। ਮੁੰਡੇ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਨੇ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। ਵਾਹੀਯੋਗ ਜ਼ਮੀਨ ਹੈ ਜੀ ਪਰਿਵਾਰ ਦੇ ਕੋਲ। ਸੋ ਬਹੁਤ ਵਧੀਆ ਘਰ ਪਰਿਵਾਰ ਅਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੈਨੇਡਾ ਦੀ ਲੜਕੀ ਨੂੰ ਪਹਿਲ ਆ, ਪੰਜਾਬ ਤੋਂ ਹੋਵੇ ਤਾਂ ਨਰਸਿੰਗ ਕਰੀ ਹੋਵੇ ਜੀ ਲੜਕੀ ਨੇ। ਹਿੰਦੂ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਸੋ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਜਨਮ ਭੂਚੋ ਮੰਡੀ ਦੇ ਵਿੱਚ ਹੈ ਜੀ ਲੜਕੀ ਦਾ। ਕਾਸਟ ਇਹਨਾਂ ਦੀ ਸੋਨੀ ਰਾਜਪੂਤ ਹੈ, ਗੋਤ ਇਹਨਾਂ ਦਾ ਢੱਲਾ ਹੈ ਜੀ। ਲੜਕੀ ਸੋਹਣੀ ਸੁਨੱਖੀ ਤੇ ਪਤਲੀ ਹੈ ਜੀ। ਉਮਰ 12/6/1994 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 3 ਇੰਚ, ਭਰਾ ਕੈਨੇਡਾ ਵਰਕ ਕਰ ਰਿਹਾ ਜੀ। ਪਿਤਾ ਇਹਨਾਂ ਦੇ ਜਵੈਲਰ ਸ਼ਾਪ ਤੇ ਕੰਮ ਕਰਦੇ ਨੇ ਜੀ। ਕੰਮਕਾਰ ਹੈ ਜੀ ਲੜਕੀ ਦਾ, ਲੜਕੀ ਕੈਨੇਡਾ ਦੀ ਪੀਆਰ ਹੈ। ਪਰਿਵਾਰ ਦੀ ਮੰਗ ਹੈ ਜੀ, ਕੈਨੇਡਾ ਲੜਕੇ ਨੂੰ ਪਹਿਲ ਆ, ਲੜਕਾ ਵਧੀਆ ਪਰਿਵਾਰ ਦਾ ਵੈਸ਼ਨੋ ਹੋਵੇ ਜੀ। ਸੋ ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਨਵਜੋਤ ਕਨਵਰ, ਕਾਸਟ ਮੁੰਡੇ ਦੀ ਰਾਮਗੜ੍ਹੀਆ, ਗੋਤ ਇਹਨਾਂ ਦਾ ਭਵਰਾ ਤੇ ਸੀਰਾ। ਉਮਰ ਹੈ ਜੀ 14/11/1985 ਦੇ ਵਿੱਚ ਜਨਮ ਹੈ ਜੀ। ਜਨਮ ਟਾਈਮ ਹੈ 12:24 PM। ਕੱਦ ਮੁੰਡੇ ਦਾ 6 ਫੁੱਟ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਪਾਸ। ਪਿਤਾ ਇਹਨਾਂ ਦੇ ਕਨਵਰਜੀਤ ਸਿੰਘ ਨੇ, ਮਾਤਾ ਦਵਿੰਦਰ ਕਨਵਰ ਨੇ। ਭੈਣ ਇੱਕ ਮੈਰਿਡ ਹੈ ਜੀ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਗੌਰਮੈਂਟ ਜੌਬ ਕਰਦਾ ਰੇਲਵੇ ਡਿਪਾਰਟਮੈਂਟ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਲੜਕੇ ਦਾ ਰਿਸ਼ਤਾ, ਪਤਾ ਜਲੰਧਰ ਸਿਟੀ ਤੋਂ, ਕਾਸਟ ਇਹਨਾਂ ਦੀ ਐਸਸੀ ਅਧਰਮੀ ਹੈ ਜੀ। ਉਮਰ ਮੁੰਡੇ ਦੀ 9/6/1986 ਦੇ ਵਿੱਚ ਜਨਮ ਹੈ ਜੀ। ਅਨਮੈਰਿਡ ਹੈ ਜੀ ਮੁੰਡਾ, ਕੱਦ ਇਹਨਾਂ ਦਾ 6 ਫੁੱਟ ਹੈ। ਪੜ੍ਹਾਈ ਕਰੀ ਹੈ ਜੀ ਪਲੱਸ 2 ਕੰਪਿਊਟਰ ਦੇ ਨਾਲ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਮਾਤਾ ਦਾ ਸਰਨੇਮ ਹੈ ਜੀ ਜਾਖੂ। ਪਿਤਾ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਜੀ। ਭੈਣਾਂ ਮੁੰਡੇ ਦੀਆਂ ਦੋ ਨੇ ਜੀ, ਮੈਰਿਡ ਨੇ ਇੰਗਲੈਂਡ ਤੇ ਅਮਰੀਕਾ ਦੇ ਵਿੱਚ। ਕੰਮਕਾਰ ਹੈ ਜੀ, ਮੁੰਡਾ ਮਾਰਕੀਟਿੰਗ ਦਾ ਬਹੁਤ ਵਧੀਆ ਕੰਮਕਾਰ ਕਰਦਾ ਹੈ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਮੁੰਡੇ ਦੀ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ ਤੇ ਫਗਵਾੜਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਤੁਸੀਂ ਕਰ ਸਕਦੇ ਹੋ ਜੀ। ਰਿਸ਼ਤਾ ਜੀ, ਨਾਮ ਸੁਖਪ੍ਰੀਤ ਸਿੰਘ, ਕਾਸਟ ਮੁੰਡੇ ਦੀ ਰਾਮਗੜ੍ਹੀਆ, ਗੋਤ ਇਹਨਾਂ ਦਾ ਧੰਜਾਲ ਹੈ ਤੇ ਮਾਥਰੋ।
ਉਮਰ 19/2/1994 ਦੇ ਵਿੱਚ ਜਨਮ ਹੈ ਜੀ। ਜਨਮ ਟਾਈਮ ਹੈ 12:30 AM। ਜਨਮ ਸਥਾਨ ਡੇਰਾਬੱਸੀ ਦੇ ਵਿੱਚ ਹੈ ਜੀ। ਕੱਦ 5 ਫੁੱਟ 7 ਇੰਚ ਹੈ। ਪੜ੍ਹਾਈ ਕਰੀ ਹੈ ਜੀ ਡਿਪਲੋਮਾ CSC, BTech CSC। ਭੈਣ ਮੁੰਡੇ ਦੀ ਇੱਕ ਹੈ ਜੀ ਕੈਨੇਡਾ ਦੇ ਵਿੱਚ। ਪਿਤਾ ਭੁਪਿੰਦਰ ਸਿੰਘ ਅਕਾਊਂਟ ਮੈਨੇਜਰ ਨੇ ਜੀ। ਮਾਤਾ ਇਹਨਾਂ ਦੇ ਕਨਵਲਜੀਤ ਕੌਰ ਹਾਊਸ ਵਾਈਫ ਨੇ। ਸੋ ਮੁੰਡੇ ਦਾ ਕੰਮਕਾਰ ਹੈ ਜੀ working as PHP web developer in travel company, USA based company. Salary ਹੈ ਜੀ 9.6 ਲੱਖ। ਪਰਿਵਾਰ ਦਾ ਨੰਬਰ ਕਾਲੀ ਪੱਟੀ 'ਚ ਹੈ ਜੀ, ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਵਰਿੰਦਰਜੀਤ ਸਿੰਘ ਵਿਰਦੀ ਹੈ ਜੀ ਮੁੰਡਾ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਇਹਨਾਂ ਦੀ ਰਾਮਗੜੀਆ, ਉਮਰ ਹੈ ਜੀ 3/11/1993 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 7 ਇੰਚ ਹੈ ਮੁੰਡੇ ਦਾ। ਪੜ੍ਹਾਈ ਮੁੰਡੇ ਨੇ ITI mechanic ਦੀ ਕਰੀ ਹੋਈ ਹੈ ਜੀ, ਮੋਟਰ ਵਹੀਕਲ 3 ਈਅਰ ਦੀ। ਸੋ ਪਿਤਾ ਤੇਜਿੰਦਰ ਸਿੰਘ ਵਿਰਦੀ ਰਿਟਾਇਰਡ ਨੇ ਜੀ, ਪੋਸਟ ਆਫੀਸਰ ਪੈਨਸ਼ਨਰ ਨੇ ਜੀ। ਮਾਤਾ ਇਹਨਾਂ ਦੇ ਜਸਵੀਰ ਕੌਰ ਹਾਊਸ ਵਾਈਫ ਨੇ। ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ ਗਵਰਨਮੈਂਟ ਜੌਬ ਤੇ, ਭਰਾ ਇੱਕ ਮੈਰਿਡ ਹੈ ਜੀ ਜੌਬ ਤੇ। ਸੋ ਕੰਮਕਾਰ ਹੈ ਜੀ ਮਕੈਨੀਕਲ ਇੰਜੀਨੀਅਰ ਹੈ ਮੁੰਡਾ, Aditya Birla Renewable Energy semi government job ਕਰਦਾ ਹੈ ਜੀ। 45,000 ਰੁਪਈਆ ਤਨਖਾਹ ਜੀ ਮੁੰਡੇ ਦੀ। ਸੋ ਮੰਗ ਹੈ ਪਰਿਵਾਰ ਦੀ, ਕੁੜੀ ਪੜ੍ਹੀ ਲਿਖੀ ਹੋਵੇ ਜੀ, ਰਾਮਗੜੀਆ ਪਰਿਵਾਰ ਤੋਂ ਹੋਵੇ ਤੇ ਪੋਸਟ ਕਰੀ ਹੋਵੇ ਜੀ ਲੜਕੀ ਨੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਜੀਰਕਪੁਰ ਮੋਹਾਲੀ ਤੋਂ, ਕਾਸਟ ਸੈਣੀ, ਗੋਤ ਗਗਿਆਨ, ਉਮਰ 20/7/1999 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 11 ਇੰਚ ਹੈ। ਪੜ੍ਹਾਈ BA ਪਾਸ ਹੈ ਜੀ ਮੁੰਡਾ। ਭੈਣ ਇੱਕ ਮੈਰਿਡ ਹੈ, ਭਰਾ ਵੀ ਇੱਕ ਮੈਰਿਡ ਹੈ। ਮਾਤਾ ਇਹਨਾਂ ਦੇ ਐਕਸਪਾਇਰ ਨੇ ਜੀ। ਕੰਮਕਾਰ ਹੈ ਜੀ ਮੁੰਡਾ ਰੈਸਟੋਰੈਂਟ ਮੈਨੇਜਰ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪਲੱਸ 2 ਪਾਸ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਮੁੰਡੇ ਦੇ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ, ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ, ਜਿਸ ਤਰ੍ਹਾਂ ਨੇ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੋਇਆ ਜੀ, ਤਾਂ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛ-ਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।